ਫਲਸਤੀਨ ਤੇ ਇਜ਼ਰਾਈਲ ਦੀ ਜੰਗ ਲੱਗੀ ਨੂੰ ਬਹੁਤ ਸਮਾਂ ਹੋ ਗਿਆ ਤੇ ਇਸ ਦੌਰਾਨ ਜਿਹੜਾ ਦੇਸ਼ ਵੀ ਪੈਲਸਤੀਨ ਦੀ ਹੈਲਪ ਕਰਦਾ ਹੈ, ਉਸ ਦੇਸ਼ ਨੂੰ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਮਤਲਬ ਕਿ ਉਹਨਾਂ ਨੂੰ ਬਹੁਤ ਵੱਡੇ ਨੁਕਸਾਨ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Lebanon ਦੇਸ਼ ਵਿੱਚ ਹੁਣ ਕੀ ਚੱਲ ਰਿਹਾ ਹੈ, ਜਿਸ ਦੇ ਬਾਰੇ ਹੁਣ ਆਪਾਂ ਅੱਗੇ ਗੱਲ ਕਰਾਂਗੇ, ਕਿਉਂਕਿ Lebanon ਦਾ ਇੱਕ ਬਹੁਤ ਵੱਡਾ ਗਰੁੱਪ ਜਿਸ ਦਾ ਨਾਮ ਹੈ ਹਜ਼ਬੁੱਲਾ, ਉਹ ਪੈਲਸਤੀਨ ਦੀ ਹੈਲਪ ਕਰ ਰਿਹਾ ਹੈ ਤੇ ਇਸ ਗਰੁੱਪ ਨੂੰ ਕਾਫੀ ਦੇਸ਼ਾਂ ਨੇ ਟੈਰਰਿਸਟ ਦਾ ਦਰਜਾ ਦਿੱਤਾ ਹੋਇਆ ਹੈ, ਕਿਉਂਕਿ ਹਜ਼ਬੁੱਲਾ ਗਰੁੱਪ Lebanon ਦੇ ਵਿੱਚ ਰਹਿ ਕੇ ਇੱਕ ਫੇਕ ਮਿਲਟਰੀ ਆਰਗੇਨਾਈਜੇਸ਼ਨ ਚਲਾ ਰਿਹਾ ਹੈ। ਪਰ ਸਾਰੇ ਦੇਸ਼ ਵੀ ਇਹਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਈਰਾਨ ਮੁਲਕ ਇਸ ਦੀ ਆਰਥਿਕ ਤੇ ਹਥਿਆਰਾਂ ਦੀ ਸਪੋਰਟ ਉਹੀ ਕਰ ਰਿਹਾ ਖੁੱਲ੍ਹ ਕੇ। ਤੇ ਹਜ਼ਬੁੱਲਾ ਗਰੁੱਪ ਨੂੰ ਵੀ ਪਤਾ ਸੀਗਾ ਕਿ ਇਜ਼ਰਾਈਲ ਉਹਨਾਂ ਤੇ ਅੱਖ ਰੱਖ ਰਿਹਾ, ਤਾਂ ਕਰਕੇ ਉਹ ਆਪਣੀ ਇੰਟੈਲੀਜੈਂਸ ਲੀਕ ਨਾ ਹੋ ਜੇ, ਇਸੇ ਕਰਕੇ ਉਹ ਬਹੁਤ ਹੱਥਕੰਡੇ ਅਪਣਾਉਂਦੇ ਸੀ। ਤੇ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਇਜ਼ਰਾਈਲ ਨੂੰ ਪਤਾ ਲੱਗ ਗਿਆ ਕਿ ਇਹ ਕੀ ਕਰਨਾ ਚਾਹੁੰਦੇ ਨੇ। ਤੇ ਹਜ਼ਬੁੱਲਾ ਗਰੁੱਪ ਨੇ ਆਪਣੇ ਮੋਬਾਈਲ ਫੋਨ ਦੇ ਹੈਕ ਹੋਣ ਤੋਂ ਡਰ ਤੋਂ ਪੇਜਰ ਨੂੰ ਅਪਣਾਉਣਾ ਸ਼ੁਰੂ ਕੀਤਾ। ਪੇਜਰ ਇੱਕ ਐਸਾ ਡਿਵਾਈਸ ਹੈ ਜੋ ਕਿਸੇ ਟਾਈਮ ਫੋਨਾਂ ਵਾਂਗੂ ਚਰਚਾ ਵਿੱਚ ਸੀ। ਤੇ ਪੇਜਰ ਦੀ ਖਾਸੀਅਤ ਇਹ ਹੈ ਕਿ ਉਹ ਇੱਕੋ ਟਾਈਮ ਤੇ ਕਿੰਨੇ ਮਰਜ਼ੀ ਲੋਕਾਂ ਨੂੰ ਵੀ ਮੈਸੇਜ ਭੇਜ ਸਕਦਾ ਹੈ, ਉਹ ਵੀ ਬਿਨਾਂ ਇੰਟਰਨੈਟ ਤੋਂ। ਤੇ ਇਹੀ ਤਕਨੀਕ ਉਹਨਾਂ ਤੇ ਪੁੱਠੀ ਪੈ ਗਈ, ਕਿਉਂਕਿ 17 ਤਰੀਕ ਨੂੰ Lebanon ਦੇ ਕਾਫੀ ਫੌਜੀ ਘਾਇਲ ਹੋ ਗਏ ਤੇ ਕਈ ਸੌ ਵਿੱਚ ਮਰ ਵੀ ਗਏ। ਤੇ ਇਹ ਸਭ ਕੁਝ ਪੇਜਰ ਕਰਕੇ ਹੀ ਹੋਇਆ। ਤੇ ਇਹ ਕਿਉਂ ਹੋਇਆ ਤੇ ਕਿਵੇਂ ਹੋਇਆ ਤੇ ਕੀਤਾ ਕਿਸ ਨੇ ਹੈ, ਆਓ ਅੱਗੇ ਵੀਡੀਓ ਵਿੱਚ ਜਾਣਦੇ ਹਾਂ। ਪਰ ਜੇ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਆਏ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਗੱਲ ਕਰਨ ਲਈ ਪੇਜਰ ਦਾ ਇਸਤੇਮਾਲ ਇਸੇ ਕਰਕੇ ਹੁੰਦਾ ਸੀ ਕਿਉਂਕਿ ਇਹ ਲੈਪਟਾਪ ਤੇ ਫੋਨ ਵਾਂਗੂ ਹੈਕ ਨਹੀਂ ਹੁੰਦੇ ਸੀ। ਪਰ Lebanon ਦੀ ਫੌਜ ਨੂੰ ਕੀ ਪਤਾ ਸੀਗਾ ਕਿ ਇਹ ਚੀਜ਼ ਹੈਕ ਨਾਲੋਂ ਵੀ ਮਾੜਾ ਪ੍ਰਭਾਵ ਪਾਊਗੀ ਉਹਨਾਂ ਤੇ। 17 ਸਤੰਬਰ 3:30 ਵਜੇ ਆਰਮੀ ਦਾ ਚੀਫ ਉੱਥੋਂ ਦੀ ਫੌਜ ਨੂੰ ਮੈਸੇਜ ਭੇਜਦਾ ਹੈ, ਉੱਥੋਂ ਦੀ ਫੌਜ ਨੂੰ ਅਲਰਟ ਕਰਨ ਦੇ ਲਈ। ਤੇ ਜਦ ਉਹ ਮੈਸੇਜ ਦੇਖਣ ਲੱਗਦੇ ਨੇ ਤਾਂ Lebanon ਦੇ ਵਿੱਚ ਕੁਛ ਹੀ ਸਮੇਂ ਵਿੱਚ 3000 ਤੋਂ ਵੱਧ ਪੇਜਰ ਫਟਦੇ ਨੇ। ਤੇ ਇਹ ਬਲਾਸਟ ਦਾ ਇਹ ਨਤੀਜਾ ਨਿਕਲਦਾ ਕਿ 2700 ਤੋਂ ਵੱਧ ਲੋਕ ਜ਼ਖਮੀ ਹੋ ਜਾਂਦੇ ਨੇ ਤੇ 40 ਪਲੱਸ ਆਪਣੀ ਜਾਨ ਗਵਾ ਲੈਂਦੇ ਨੇ, ਜਿਨ੍ਹਾਂ ਵਿੱਚ ਇੱਕ 8 ਸਾਲ ਦੀ ਛੋਟੀ ਬੱਚੀ ਵੀ ਸੀ। ਤੇ ਇਸ ਗਿਣਤੀ ਵਿੱਚ ਕਾਫੀ ਆਮ ਨਾਗਰਿਕ ਵੀ ਸੀਗੇ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀ। ਤੇ ਇੱਥੇ ਇਜ਼ਰਾਈਲ ਨੇ ਇੱਕ ਇੰਟਰਨੈਸ਼ਨਲ ਲਾਅ ਦੀ ਉਲੰਘਣਾ ਕੀਤੀ। ਤੇ ਇਹ ਲਾਅ ਇਹ ਸੀਗਾ ਕਿ ਕੋਈ ਵੀ ਦੇਸ਼ ਆਪਣੇ ਦੁਸ਼ਮਣ ਦੇਸ਼ ਦੇ ਉੱਤੇ ਐਸੀ ਚੀਜ਼ ਦਾ ਹਥਿਆਰ ਨਹੀਂ ਬਣਾ ਸਕਦਾ ਜੋ ਉਹ ਡੇਲੀ ਰੂਟੀਨ ਵਿੱਚ ਯੂਜ਼ ਕਰਦੇ ਹੋਣ। ਪਰ ਪੇਜਰ ਅੱਜ ਵੀ ਕਈ ਦੇਸ਼ਾਂ ਦੇ ਵਿੱਚ ਯੂਜ਼ ਹੁੰਦਾ ਹੈ ਹਸਪੀਟਲ ਜਾਂ ਫਾਇਰ ਡਿਪਾਰਟਮੈਂਟ ਦੇ ਕੰਮ ਲਈ। ਇਜ਼ਰਾਈਲ ਨੇ ਇਸ ਮਿਸ਼ਨ ਦੇ ਉੱਤੇ 15 ਸਾਲ ਪਹਿਲਾਂ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇ ਇਜ਼ਰਾਈਲ ਦੀ ਸੀਕਰੇਟ ਏਜੰਸੀ ਮੋਸਾਦ ਇਜ਼ਰਾਈਲ ਨੂੰ ਬਹੁਤ ਪਹਿਲਾਂ ਹੀ ਸਾਰੀ ਦੁਨੀਆ ਦੀ ਖਬਰ ਦੇ ਦਿੰਦੀ ਹੈ। ਤੇ ਇਜ਼ਰਾਈਲ ਨੇ ਇਹ ਅਟੈਕ Lebanon ਨੂੰ ਕਮਜ਼ੋਰ ਕਰਨ ਵਾਸਤੇ ਕੀਤਾ ਸੀ, ਕਿਉਂਕਿ ਮੋਸਾਦ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਇਹ ਅਟੈਕ ਹਜ਼ਬੁੱਲਾ ਗਰੁੱਪ ਨੇ ਕਰਾਉਣਾ ਸੀ ਈਰਾਨ ਦੀ ਮਦਦ ਲੈ ਕੇ। ਤੇ Lebanon 'ਚ ਜ਼ਖਮੀ ਲੋਕ ਹਜੇ ਹਸਪਤਾਲਾਂ ਦੇ ਬੈੱਡ ਤੇ ਪਏ ਸੀ ਕਿ ਅਗਲੇ ਦਿਨ 1000 ਵੋਕੀ ਟੋਕੀ ਫਟ ਗਿਆ Lebanon 'ਚ। ਤੇ ਇਹ ਅਟੈਕ 'ਚ ਫੇਰ ਕੁਝ ਬੱਚੇ ਜਾਂ ਆਮ ਨਾਗਰਿਕ ਮਾਰੇ ਗਏ ਜਾਂ ਫਿਰ ਜ਼ਖਮੀ ਹੋ ਗਏ।
ਤੇ ਉਸ ਤੋਂ ਅਗਲੇ ਦਿਨ ਮੋਬਾਈਲ ਤੇ ਲੈਪਟਾਪ ਫਟੇ, ਪਰ ਉਹਨਾਂ ਦੀ ਗਿਣਤੀ ਪੇਜਰ ਵਾਂਗੂ ਜ਼ਿਆਦਾ ਨਹੀਂ ਸੀ। ਤੇ 20 ਸਤੰਬਰ ਤੱਕ ਇਹ ਸਾਰੀ ਗੱਲ ਸਾਰੀ ਦੁਨੀਆ 'ਚ ਫੈਲ ਗਈ ਸੀ ਤੇ ਪਤਾ ਲੱਗਿਆ ਕਿ ਇਹ ਪੇਜਰਾਂ ਨਾਲ ਪਹਿਲਾਂ ਹੀ ਪ੍ਰੋਡਕਸ਼ਨ ਸਾਈਟ ਤੇ ਛੇੜਛਾੜ ਹੋ ਗਈ ਸੀ। ਵੈਸੇ ਦੇਖਿਆ ਜਾਵੇ ਤਾਂ ਪੇਜਰ ਤੇ ਵਾਕੀ ਟਾਕੀ ਸਾਈਜ਼ 'ਚ ਬਾਹਲੇ ਵੱਡੇ ਨਹੀਂ ਹੁੰਦੇ, ਪਰ ਫਿਰ ਵੀ ਉਹਨਾਂ ਦੇ ਵਿੱਚ ਬਰੂਦ ਭਰ ਕੇ ਤੇ ਨਾਲ ਡੈਟੋਨੇਟਰ ਅਟੈਚ ਕਰਕੇ ਉਹਨੂੰ ਮਿਨੀ ਬੰਬ ਬਣਾਤਾ। ਵੈਸੇ ਇਹ ਬੰਬ ਏਡੇ ਵੱਡੇ ਬੰਬ ਵੀ ਨਹੀਂ ਸੀਗੇ, ਪਰ ਏਡੇ ਕੁ ਤਾਂ ਹੈਗੇ ਸੀਗੇ ਕਿ ਇੱਕ ਬੰਦੇ ਨੂੰ ਬਹੁਤ ਭਾਰੀ ਨੁਕਸਾਨ ਪਹੁੰਚਾ ਸਕਦੇ ਸੀ। ਤੇ ਇਹਨਾਂ ਚੀਜ਼ਾਂ ਨੂੰ ਇਜ਼ਰਾਈਲ ਕਈ ਸੌ ਕਿਲੋਮੀਟਰ ਦੂਰ ਬੈਠਾ ਕੰਟਰੋਲ ਕਰ ਰਿਹਾ ਸੀ ਤੇ ਇਜ਼ਰਾਈਲ ਬਸ ਇਹੀ ਵੇਟ ਕਰ ਰਿਹਾ ਸੀ ਕਿ ਕਦੋਂ ਉਹ ਪੇਜਰ ਦੇ ਕੋਲੇ ਹੋਣ ਤੇ ਉਹ ਬਟਨ ਦੱਬ ਕੇ ਉਹਨਾਂ ਦਾ ਖਾਤਮਾ ਕਰਨ। ਇਜ਼ਰਾਈਲ ਨੇ ਜੋ ਕਰਨਾ ਸੀ ਉਹ ਤਾਂ ਕਰਤਾ, ਪਰ ਇਹ ਚੀਜ਼ ਇਨਸਾਨੀਅਤ ਲਈ ਬਹੁਤ ਖਤਰਨਾਕ ਸਿੱਧ ਹੋ ਸਕਦੀ ਹੈ ਅੱਗੇ ਜਾ ਕੇ। ਮੰਨ ਕੇ ਚੱਲੋ ਕਿ ਹੁਣ ਜੇ ਕਿਤੇ ਲੜਾਈ ਲੱਗਦੀ ਹੈ ਦੋ ਦੇਸ਼ਾਂ ਦੀ, ਤਾਂ ਕੋਈ ਵੀ ਦੇਸ਼ ਇਹ ਚੀਜ਼ ਨੂੰ ਆਪਣੇ ਦੁਸ਼ਮਣ ਦੇਸ਼ ਦੇ ਖਿਲਾਫ ਯੂਜ਼ ਕਰ ਸਕਦਾ ਹੈ। ਤੁਸੀਂ ਸੋਚ ਕੇ ਦੇਖੋ ਕਿ ਜਿਹੜੀ ਚੀਜ਼ ਇੰਟਰਨੈਟ ਦੇ ਨਾਲ ਲਾਕਾ ਦੇਕਾ ਵੀ ਨਹੀਂ ਹੈਗਾ, ਉਸ ਨੂੰ ਇਜ਼ਰਾਈਲ ਨੇ ਬੰਬ ਬਣਾਤਾ। ਤੇ ਆਪਣੇ ਹੱਥਾਂ 'ਚ ਤਾਂ ਫਿਰ ਵੀ ਫੋਨ ਨੇ, ਆਪਾਂ ਕਿੰਨੇ ਕੁ ਸੇਫ ਹੋ ਸਕਦੇ ਹਾਂ, ਤੁਸੀਂ ਆਪ ਹੀ ਹਿਸਾਬ ਲਾ ਲਓ। ਤੇ ਇਹ ਗੱਲ ਪੱਕੀ ਵੀ ਨਹੀਂ ਹੈਗੀ ਕਿ ਕੋਈ ਦੇਸ਼ ਦੁਸ਼ਮਣ ਦੇਸ਼ ਦੀ ਇਹ ਚੀਜ਼ ਨੂੰ ਯੂਜ਼ ਕਰੂਗਾ। ਕਈ ਦੇਸ਼ ਤਾਂ ਇਹੋ ਜਿਹੇ ਵੀ ਨੇ ਜੋ ਇਸ ਹਥਿਆਰ ਨੂੰ ਆਪਣੇ ਦੇਸ਼ ਦੀਆਂ ਮਾਈਨੋਰਿਟੀਜ਼ 'ਤੇ ਵੀ ਯੂਜ਼ ਕਰ ਸਕਦੇ ਨੇ, ਉਹ ਵੀ ਬਿਨਾਂ ਕਿਸੇ ਸੋਚੇ ਸਮਝੇ ਜਾਂ ਬਿਨਾਂ ਕਿਸੇ ਡਰ ਤੋਂ। ਹਾਲਾਂਕਿ ਇਹ ਜੰਗ ਮਿਡਲ ਈਸਟ ਦੇ ਵਿੱਚ ਹੋ ਰਹੀ ਹੈ, ਪਰ ਇਹ ਨਹੀਂ ਪਤਾ ਕਿ ਕਦੋਂ ਇਹ ਜੰਗ ਵਰਲਡ ਵਾਰ 3 ਦੇ ਵਿੱਚ ਬਦਲ ਜੇ। ਤੇ ਹੁਣ ਇਜ਼ਰਾਈਲ ਤੇ Lebanon ਦੋਨੋਂ ਨੇ ਇੱਕ ਦੂਜੇ ਤੇ ਮਿਸਾਈਲਾਂ ਦਾਗਣੀਆਂ ਸ਼ੁਰੂ ਕਰ ਦਿੱਤੀਆਂ। ਤੇ ਹੁਣ ਇਹੀ ਡਰ ਤੋਂ ਇਜ਼ਰਾਈਲ ਆਪਣੀ ਫੌਜ ਪੈਲਸਟੀਨ ਵਾਲੇ ਪਾਸਿਓਂ ਹਟਾ ਕੇ Lebanon ਕੰਨੀ ਜ਼ਿਆਦਾ ਲਾ ਰਿਹਾ ਹੈ, ਜਿਸ ਦਾ ਮਤਲਬ ਇਹ ਹੈ ਕਿ ਹੁਣ ਇਜ਼ਰਾਈਲ ਪੈਲਸਟੀਨ ਤੇ Lebanon ਦੋਨਾਂ ਨਾਲ ਬਰਾਬਰ ਦੀ ਲੜਾਈ ਲੜੂਗਾ, ਜਿਹਦੇ 'ਚ ਇਜ਼ਰਾਈਲ ਨੂੰ ਅਮਰੀਕਾ ਤੇ ਇੰਡੀਆ ਸਪੋਰਟ ਕਰ ਰਿਹਾ ਤੇ Lebanon ਤੇ ਪੈਲਸਟੀਨ ਨੂੰ ਕੁਝ ਅਰਬ ਕੰਟਰੀਆਂ ਹੀ ਕਰ ਰਹੀਆਂ ਨੇ। ਜਿਵੇਂ ਪਹਿਲਾਂ ਦੱਸਿਆ ਸੀ ਕਿ ਕਈ ਦੇਸ਼ਾਂ ਨੇ ਹਜ਼ਬੁੱਲਾ ਨੂੰ ਟੈਰਰਿਸਟ ਗਰੁੱਪ ਦਾ ਦਰਜਾ ਦਿੱਤਾ ਹੋਇਆ, ਪਰ ਦੇਖਣ ਨੂੰ ਤਾਂ ਕੋਈ ਹੋਰ ਹੀ ਟੈਰਰਿਸਟ ਲੱਗ ਰਿਹਾ ਹੈ। ਹੁਣ ਦੇਖੋ ਕਿ ਅੱਗੇ ਕੀ ਬਣਦਾ। ਜਿਵੇਂ ਇਜ਼ਰਾਈਲ ਨੇ ਪਹਿਲਾਂ ਵੀ 40,000 ਤੋਂ ਵੱਧ ਆਮ ਲੋਕ ਮਾਰਤੇ ਪੈਲਸਤੀਨ ਦੇ, ਹੁਣ ਦੇਖੋ Lebanon ਨਾਲ ਵੀ ਇਹੀ ਕੁਝ ਹੁੰਦਾ ਕਿ ਨਾ। ਇਹ ਜੰਗ ਵਿੱਚ ਜਿੱਤੂ ਕੌਣ, ਇਹ ਤਾਂ ਨਹੀਂ ਪਤਾ, ਪਰ ਆਮ ਲੋਕਾਂ ਦਾ ਨੁਕਸਾਨ ਬਹੁਤ ਹੋਣਾ, ਜਿਵੇਂ ਪਹਿਲਾਂ ਗਾਜ਼ਾ ਦੇ ਵਿੱਚ ਹੋਇਆ ਸੀ, ਤੇ ਕਈ ਲੋਕ ਬੇਘਰ ਵੀ ਹੋਣਗੇ ਤੇ ਕਈ ਮਰ ਵੀ ਜਾਣਗੇ। ਇੱਕ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਇਜ਼ਰਾਈਲ ਨੇ ਬਿਨਾਂ ਵਪਾਰ ਕੀਤੇ ਹੀ ਬੰਬ Lebanon ਦੇ ਵਿੱਚ ਪਹੁੰਚਾਤੇ, ਤੇ ਆਪਾਂ ਤਾਂ ਫਿਰ ਵੀ ਚਾਈਨਾ ਦੇ ਨਾਲ ਕਈ ਸੌ ਬਿਲੀਅਨ ਡਾਲਰ ਦਾ ਵਪਾਰ ਕਰਦੇ ਹਾਂ। ਬਾਕੀ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਬਹੁਤ ਜਲਦ ਇਸ ਵੀਡੀਓ ਦਾ ਪਾਰਟ 2 ਵੀ ਲੈ ਕੇ ਆਵਾਂਗੇ। ਤੇ ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ।